ਸਕੂਲ ਮਾਫੀਆ ਮੁਰਦਾਬਾਦ, ਪ੍ਰਾਈਵੇਟ ਸਕੂਲ ਮਾਫੀਆ ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਗਰੀਬ ਮਾਪਿਆਂ ਦਾ ਹੱਕ, ਗਰੀਬ ਮਾਪਿਆਂ ਦਾ ਹੱਕ। ਲੁੱਟ ਲੁੱਟ ਖਸੁੱਟ ਬੰਦ ਕਰੋ।
ਜੇ ਮੁੱਦਾ ਹੈ ਇਕੱਲੇ ਗਰੀਬ ਬੱਚਿਆਂ ਵਾਸਤੇ ਨਹੀਂ ਹੈ, ਇਹ ਹਰ ਪੇਰੈਂਟਸ ਦੇ ਵਰਗ ਵਾਸਤੇ ਹੈ ਜਿੰਨੇ ਜਿਨ੍ਹਾਂ ਦੇ ਬੱਚੇ ਸਕੂਲਾਂ ਵਿੱਚ, ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਰਹੇ ਨੇ। ਔਰ ਆਪਾਂ ਸਭ ਨੂੰ ਪਤਾ ਹੈ ਪ੍ਰਾਈਵੇਟ ਸਕੂਲ ਵਾਲਿਆਂ ਦੀ ਲੁੱਟ ਹੈ ਜਿਹੜੀ, ਉਹ ਕਿੱਥੇ ਤੱਕ ਕਿੱਥੇ ਤੱਕ ਜਾ ਰਹੀ ਹੈ। ਵਿੱਚ ਹੀ ਸਰਕਾਰਾਂ ਸਾਰੇ ਇਨਵੋਲਵ ਨੇ, ਸਭ ਨੂੰ ਪਤਾ ਕੀ ਕੀ ਹੋ ਰਿਹਾ ਜੀ। ਮੇਰੇ ਬੱਚੇ ਖੁਦ ਦੋ ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਦਸਵੀਂ ਕਲਾਸ 'ਚ ਮੇਰਾ ਬੇਟਾ, ਜਿਹਦੇ ਕਿਤਾਬਾਂ ਚੌਦਾਂ ਹਜ਼ਾਰ ਰੁਪਏ ਦੀਆਂ ਕਿਤਾਬਾਂ, ਜਿਹਦੇ ਵਿੱਚ ਐਨ ਸੀ ਆਰ ਟੀ ਦੀ ਕੋਈ ਬੁੱਕ ਨਹੀਂ ਹੈ, ਉਹ ਪ੍ਰਾਈਵੇਟ ਅਸੀਂ ਬਾਹਰੋਂ ਦੁਕਾਨਾਂ ਤੋਂ, ਸ਼ਾਪ ਤੋਂ ਅਸੀਂ ਖਰੀਦੀਆਂ ਨੇ। ਹੋਰ ਮਤਲਬ ਕਿ ਬੱਚੇ ਜਿਹੜੇ ਜਿਵੇਂ ਸੱਤਵੀਂ ਕਲਾਸ ਹੈ, ਛੇਵੀਂ ਕਲਾਸ ਹੈ, ਅੱਠਵੀਂ ਕਲਾਸ ਹੈ, ਸਾਰੇ ਸਕੂਲਾਂ ਦੀਆਂ ਕਿਤਾਬਾਂ ਇਹ ਸਕੂਲ ਵਾਲੇ ਕਹਿ ਰਹੇ ਨੇ ਆਨਲਾਈਨ ਮੰਗਾਓ, ਜਦ ਕਿ ਆਨਲਾਈਨ ਦੇ ਵਿੱਚ ਜੇ ਕੋਈ ਕਿਤਾਬ ਗਲਤ ਆ ਵੀ ਜਾਂਦੀ ਹੈ, ਉਹਦਾ ਕੋਈ ਰਿਫੰਡੇਬਲ ਨਹੀਂ ਹੈ। ਇਹ ਸਕੂਲ ਵਾਲਿਆਂ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਜਾਂ ਸਰਕਾਰ ਨੂੰ ਚਾਹੀਦਾ ਵੀ ਇੱਕੋ ਹੀ ਬੁੱਕ ਲਾ ਕੇ ਵੀ ਜਿਹੜੀਆਂ ਬੱਚੇ ਦੀ ਪੜ੍ਹਾਈ ਹੈ ਉਹ ਨਵੇਂ ਸੈਸ਼ਨ ਦੀ ਜਿਹੜੀ ਹੁੰਦੀ ਹੈ ਸ਼ੁਰੂਆਤ ਤੋਂ ਹੀ ਪੂਰੀ ਤਰੀਕੇ ਨਾਲ ਕਰਵਾਈ ਜਾਵੇ ਤੇ ਸਹੀ ਰੇਟਾਂ ਤੇ ਲੋਕਾਂ ਨੂੰ ਕਿਤਾਬਾਂ ਮਿਲ ਸਕਣ, ਜੋ ਫੀਸਾਂ ਨੇ ਸਹੀ ਤਰੀਕੇ ਨਾਲ ਉਹਨਾਂ ਤੋਂ ਫੀਸਾਂ ਲਈਆਂ ਜਾਣ। ਧੰਨਵਾਦ।
ਮੇਰੇ ਬੱਚੇ ਸ਼੍ਰੀ ਚੈਤਨਿਆ ਸਕੂਲ 'ਚ ਪੜ੍ਹਦੇ ਸੀਗੇ ਜੀ, ਦੋਨੋਂ ਬੱਚੇ ਜੀ। ਮੈਨੂੰ ਇੱਕ ਬੱਚਾ ਫੀਸਾਂ ਔਰ ਕਿਤਾਬਾਂ ਕਰਕੇ ਹਟਾਉਣਾ ਪੈ ਗਿਆ। ਨਾਈਨਥ ਕਲਾਸ ਦੀ ਕਲਾਸ ਦਾ ਸੈੱਟ ਜੀ ਬਾਰਾਂ ਬਾਰਾਂ ਹਜ਼ਾਰ ਰੁਪਏ ਜਿਹੜਾ ਆਨਲਾਈਨ ਆਏਗਾ, ਔਰ ਆਨਲਾਈਨ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਕਿਤਾਬ ਲੱਗੇਗੀ ਕਿ ਨਹੀਂ ਲੱਗੇਗੀ। ਇਸ ਕਰਕੇ ਮੈਨੂੰ ਆਪਣਾ ਬੱਚੇ ਹਟਾਉਣ ਤੋਂ ਮਜਬੂਰ ਹੋਣਾ ਪੈ ਰਿਹਾ। ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਵੀ ਇਸ ਸਕੂਲ ਤੇ ਲਗਾਮ ਲਗਾਈ ਜਾਵੇ ਔਰ ਮੈਂ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ ਜੀ।
ਅਸੀਂ ਇਹੀ ਕਹਿੰਦੇ ਜੀ, ਜੋ ਪ੍ਰਾਈਵੇਟ ਸਕੂਲਾਂ ਦੀ ਨਜਾਇਜ਼ ਲੁੱਟ ਚੱਲ ਰਹੀ ਹੈ ਜੀ, ਜੋ ਇਹ ਨਜਾਇਜ਼ ਆਪਦੀ ਮਨਮਰਜ਼ੀ ਨਾਲ ਫੀਸਾਂ 'ਚ ਵਾਧਾ ਕਰ ਰਹੇ ਨੇ, ਆਪਦੇ ਇਹਨਾਂ ਨੇ ਡੀਲਰ ਰੱਖੇ ਹੋਏ ਨੇ, ਆਪਦੀਆਂ ਬੰਦਿਆਂ ਤੋਂ ਇਹ ਕਿਤਾਬਾਂ ਦਵਾ ਰਹੇ ਨੇ, ਨਜਾਇਜ਼ ਰੇਟਾਂ ਤੇ ਦਵਾ ਰਹੇ ਨੇ। ਗਰੀਬ ਬੱਚੇ ਨੇ ਜਿਹੜੇ, ਉਹ ਹੁਣ ਕਿੱਥੇ ਜਾਣ ਜੀ? ਉਹ ਜਿਹੜੇ ਜਿਨ੍ਹਾਂ ਦੀ ਇਨਕਮ ਘੱਟ ਹੈ, ਇੱਕ ਕੋਟਾ ਹੁੰਦਾ ਪ੍ਰਾਈਵੇਟ ਸਕੂਲਾਂ ਵਿੱਚ ਗਰੀਬ ਬੱਚਿਆਂ ਲਈ, ਉਹ ਕੋਟਾ ਇਹਨਾਂ ਨੇ ਖਤਮ ਕਰ ਰੱਖਿਆ। ਕਿਸੇ ਨੂੰ ਵੀ ਇਹ ਗਰੀਬ ਬੱਚੇ ਨੂੰ ਕੋਈ ਕੰਸੈਸ਼ਨ ਨਹੀਂ ਦੇ ਰਹੇ, ਆਪਦੀ ਮਨਮਰਜ਼ੀ ਨਾਲ ਹੀ ਸਕੂਲ ਦੇ ਵਿੱਚੋਂ ਅੱਗੇ ਕਿਤਾਬਾਂ ਦਿੰਦੇ ਹੁੰਦੇ ਸੀ ਪ੍ਰਾਈਵੇਟ ਸਕੂਲਾਂ ਨਜਾਇਜ਼ ਰੇਟਾਂ ਤੇ, ਕੰਮ ਉਹੀ ਚੱਲ ਰਿਹਾ। ਪਰ ਹੁਣ ਇਹਨਾਂ ਨੇ ਆਪਦੇ ਡੀਲਰ ਦੇ ਦੇ ਇੱਕ ਸਪੈਸ਼ਲ ਦੁਕਾਨਾਂ ਦੇ ਦਿੱਤੀਆਂ। ਇਹ ਕਹਿੰਦੇ ਸਾਡੀਆਂ ਦੁਕਾਨਾਂ ਤੋਂ ਤੁਸੀਂ ਬੁੱਕਸ ਲੈਣੀਆਂ ਨੇ, ਈਵਨ ਕਿ ਵਰਦੀਆਂ ਤੱਕ ਇਹ ਆਪਦੀਆਂ ਦੁਕਾਨਾਂ ਤੋਂ ਦੇ ਰਹੇ ਨੇ। ਬਿਲਕੁਲ ਜੀ, ਸਰਕਾਰ ਨੂੰ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ। ਖਾਸ ਕਰ ਸਾਡੇ ਨੂੰ ਤਾਂ ਇਹ ਬੇਨਤੀ ਹੈ ਕਿ ਵੀ ਸੀਐਮ ਸਾਹਿਬ ਸਾਡੇ ਹਲਕੇ ਦੇ ਨੇ। ਦੇਖੋ, ਸੀਐਮ ਸਾਹਿਬ ਦੇ ਹਲਕੇ ਦੇ ਵਿੱਚ ਹੀ ਆਹ ਕੁਝ ਹੋ ਰਿਹਾ ਹੈਗਾ। ਸੀਐਮ ਸਾਹਿਬ ਛੱਡ ਕੇ ਵੀ ਜੇ ਆਪਾਂ ਇੱਕ ਗੱਲ ਮੰਨੀਏ, ਇੱਕ ਐਮਐਲਏ ਸਾਹਿਬ ਦੀ ਡਿਊਟੀ ਬਣਦੀ ਆ, ਜੋ ਅਸੀਂ ਐਮਐਲਏ ਹਲਕੇ ਚੋਂ ਜਿਤਾ ਕੇ ਭੇਜਿਆ, ਉਹ ਸਾਡੇ ਨਾਲ ਖੜਨ, ਉਹ ਇਹ ਪ੍ਰਾਈਵੇਟ ਸਕੂਲਾਂ ਦੀ ਜੋ ਨਜਾਇਜ਼ ਲੁੱਟ ਆ ਉਹਦੇ ਤੇ ਐਕਸ਼ਨ ਲੈਣ ਜੀ।
ਮੇਰਾ ਨਾਮ ਕੇਵਲ ਸਿੰਘ ਚਹਿਲ ਆ ਜੀ, ਮੈਂ ਸਾਬਕਾ ਪ੍ਰਧਾਨ ਆ ਬਾਰ ਐਸੋਸੀਏਸ਼ਨ ਧੂਰੀ ਦਾ ਜੀ। ਤੇ ਅੱਜ ਅਸੀਂ ਧਰਨੇ 'ਚ ਆਏ ਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਧੱਕੇਸ਼ਾਹੀ ਚੱਲ ਰਹੀ ਆ। ਹਾਈ ਕੋਰਟ ਦੇ ਦੋ ਹਜ਼ਾਰ ਨੌ ਦੇ ਵਿੱਚ ਆਰਡਰ ਹੋਏ ਸੀਗੇ ਕਿ ਪੱਚੀ ਪਰਸੈਂਟ ਕੋਟਾ ਗਰੀਬ ਬੱਚਿਆਂ ਲਈ ਰੱਖਿਆ ਜਾਵੇ, ਉਹਨਾਂ ਨੂੰ ਵੀ ਸਕੂਲਾਂ ਨੇ ਕੋਈ ਇੰਪਲੀਮੈਂਟ ਨਹੀਂ ਕੀਤਾ। ਬਾਕੀ ਜਿਹੜੀ ਰਹਿੰਦੀ ਗੱਲ ਆ ਫੀਸਾਂ ਦੀ ਤੇ ਕਿਤਾਬਾਂ ਦੀ, ਇੰਨੀ ਕੁ ਧੱਕੇਸ਼ਾਹੀ ਹੋਈ ਹੋ ਰਹੀ ਆ, ਸਰਕਾਰਾਂ ਅੱਖਾਂ ਬੰਦ ਕਰਕੇ ਦੇਖ ਰਹੀਆਂ ਨੇ।
ਸਰਕਾਰਾਂ ਈਵਨ ਕਿ ਮਿਲੀਆਂ ਹੋਈਆਂ ਨੇ, ਸਰਕਾਰਾਂ ਚਾਹਣ ਤਾਂ ਇੱਕ ਮਿੰਟ 'ਚ ਕੀ ਨਹੀਂ ਹੋ ਸਕਦਾ, ਪਰ ਸਰਕਾਰਾਂ ਜਾਣਬੁੱਝ ਕੇ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕਰ ਰਹੀਆਂ ਨੇ। ਗਰੀਬ ਲੋਕਾਂ ਨੂੰ ਇੱਥੇ ਆ ਕੇ ਧੱਕੇਸ਼ਾਹੀ ਦੇ ਖਿਲਾਫ ਪ੍ਰਦਰਸ਼ਨ ਕਰਨ ਤੋਂ ਬਿਨਾਂ ਹੁਣ ਕੋਈ ਹੋਰ ਚਾਰਾ ਨਹੀਂ ਰਿਹਾ। ਇਸ ਕਰਕੇ ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਧੱਕੇਸ਼ਾਹੀ ਹੈ, ਇਹਨੂੰ ਬੰਦ ਕੀਤਾ ਜਾਵੇ ਤੇ ਇਹਤੇ ਤੁਰੰਤ ਐਕਸ਼ਨ ਲਿਆ ਜਾਵੇ। ਹਾਈ ਕੋਰਟ ਦੇ ਆਰਡਰ ਨੇ ਜਿਹੜੇ, ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। Thank you.
ਮੇਰਾ ਨਾਮ ਓਂਕਾਰਨਾਥ ਹੈ ਜੀ। ਪ੍ਰੋਟੈਸਟ ਬਹੁਤ ਮਹੱਤਵਪੂਰਨ ਪ੍ਰੋਟੈਸਟ ਹੈ, ਬਹੁਤ ਜਿਹਨੂੰ ਕਹਿੰਦੇ ਕਿ ਮਜਬੂਰੀ ਵਿੱਚ ਕਰ ਰਹੇ ਆ। ਵਿੱਕੀ ਪਰੋਚਾ ਜੀ ਇਸ ਧਰਨੇ ਦੀ ਅਗਵਾਈ ਕਰ ਰਹੇ ਆ। ਕਿਉਂ ਕਰ ਰਹੇ? ਧਰਨਾ ਕਿਉਂ ਲਾਉਣਾ ਪਿਆ? ਹਾਈ ਕੋਰਟ ਦੇ ਹੁਕਮ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਆ ਗਏ। ਹਾਈ ਕੋਰਟ ਦੇ ਹੁਕਮ ਕੀ ਆ ਬਰੀਫ ਦੇ ਵਿੱਚ? ਪੰਜਾਬ ਸਰਕਾਰ ਪੱਚੀ ਪਰਸੈਂਟ ਬੱਚਿਆਂ ਦਾ ਜਿਹੜਾ ਦਾਖਲਾ ਆ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ, ਨਿੱਜੀ ਸਕੂਲਾਂ ਦੇ ਵਿੱਚ ਨਹੀਂ ਸੀ ਕਰ ਰਹੀ ਪਿਛਲੇ ਪੰਦਰਾਂ ਸਾਲਾਂ ਤੋਂ। ਇਹਨਾਂ ਨੇ ਜਿਹੜਾ ਕਾਨੂੰਨ ਆਪਣਾ ਬਣਾ ਲਿਆ, ਰੂਲ ਬਣਾਇਆ ਦੋ ਸੱਤ ਪੁਆਇੰਟ ਚਾਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਲਾਗੂ ਹੋਇਆ ਸੀਗਾ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ, ਉਹ ਲਾਗੂ ਨਹੀਂ ਕੀਤਾ। ਉਹ ਸਾਰੀਆਂ ਸਰਕਾਰਾਂ ਨੇ ਲਾਗੂ ਕੀਤਾ, ਕਾਂਗਰਸ ਦੀ ਹੋਵੇ, ਅਕਾਲੀਆਂ ਦੀ ਹੋਵੇ, ਆਮ ਆਦਮੀ ਪਾਰਟੀ ਦੀ ਹੋਵੇ, ਲਾਗੂ ਨਹੀਂ ਕੀਤਾ। ਲਾਗੂ ਨਾ ਹੋਣ ਕਰਕੇ ਸਾਨੂੰ ਜਿਹੜਾ ਆਪਣਾ ਸੰਘਰਸ਼ ਹੈ, ਸਾਡੀ ਜਿਹੜੀ ਲੜਾਈ ਆ, ਸਾਡੀ ਜਿਹੜੀ ਆ ਇਹ ਜਿਹੜੀ ਜਰਨੀ ਆ, ਉਹ ਅਸੀਂ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਕੋਲ ਲੈ ਕੇ ਗਏ। ਹਾਈ ਕੋਰਟ ਨੇ ਉੱਨੀ ਫਰਵਰੀ ਨੂੰ ਇਹ ਆਪਣੇ ਆਦੇਸ਼ ਕੀਤੇ ਕਿ ਇਹ ਤੁਸੀਂ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਸੈਸ਼ਨ ਹੈਗਾ ਉਹਦੇ ਵਿੱਚ ਪੱਚੀ ਪਰਸੈਂਟ ਬੱਚਿਆਂ ਨੂੰ ਦਾਖਲੇ ਦਿਓ ਪਹਿਲੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਇਸ ਤੋਂ ਅਗਲੇ ਬੁਲਾਰੇ ਨੇ ਜੀ ਰਿੰਕੂ ਪੇਂਟਰ ਧੂਰੀ, ਉਹ ਆਪਣਾ ਦੋ ਮਿੰਟ ਦਾ ਸਮਾਂ ਲੈਣਗੇ ਜੀ।
ਲੇਕਿਨ ਇੱਕ ਮਹੀਨਾ ਤੇ ਇਹਨਾਂ ਨੇ ਆਪਣੇ ਜਿਹੜੇ ਆ ਆਰਡਰ ਇਸ਼ੂ ਕਰਨ ਲਾਤਾ।
ਉਹ ਸ਼ਾਇਦ ਨਹੀਂ ਹੈ ਜੀ। ਇਸ ਤੋਂ ਅਗਲੇ ਬੁਲਾਰੇ ਚੇਅਰਮੈਨ ਜਸਵੀਰ ਸਿੰਘ ਜੱਸੀ ਘਨੌਰੀ, ਉਹ ਦੋ ਮਿੰਟ ਦਾ ਸਮਾਂ ਲਾਉਣਗੇ।
ਪੰਜਾਬ ਸਰਕਾਰ ਦੇ ਜਿੰਨੇ ਜ਼ਿਲ੍ਹੇ ਹੈਗੇ ਆ, ਉਹਨਾਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਹੈਗੇ ਆ, ਉਹਨਾਂ ਨੂੰ ਇੱਕ ਮਹੀਨਾ ਸਵਾ ਮਹੀਨਾ ਬਾਅਦ ਪਹੁੰਚਿਆ। ਜਿਹੜਾ ਸਮਾਂ ਦਾਖਲੇ ਦਾ ਸਮਾਂ ਸੀਗਾ ਉਹ ਇਹਨਾਂ ਨੇ ਡਿਲੇ ਕਰ ਦਿੱਤਾ, ਉਹ ਖਰਾਬ ਕਰ ਦਿੱਤਾ, ਉਹ ਜਾਣਬੁੱਝ ਕੇ ਕੀਤਾ ਗਿਆ ਔਰ ਤਾਂ ਕਿ ਇਹ ਬੱਚੇ ਜਿਹੜੇ ਹੈਗੇ ਆ ਪ੍ਰਾਈਵੇਟ ਸਕੂਲਾਂ ਵਿੱਚ ਚਲ ਜਾਣ, ਆਪਣੇ ਸਰਕਾਰੀ ਸਕੂਲਾਂ ਵਿੱਚ ਚਲ ਜਾਣ ਤੇ ਜਿਹੜਾ ਪੱਚੀ ਪਰਸੈਂਟ ਹਾਈ ਕੋਰਟ ਦੇ ਹੁਕਮ ਹੈ ਉਹਨੂੰ ਲਾਗੂ ਨਾ ਕਰਨਾ ਪਵੇ।
ਹਾਂਜੀ, ਰਿੰਕੂ ਪੇਂਟਰ ਧੂਰੀ ਜੀ, ਦੋ ਮਿੰਟ ਦਾ ਸਮਾਂ। ਸਭ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਤਿਕਾਰਯੋਗ ਸਾਥੀਓ, ਅੱਜ ਦੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਧਰਨੇ ਦੇ ਵਿੱਚ ਪਹੁੰਚੇ ਸਾਰੇ ਹੀ ਬੀਬੀਆਂ ਭੈਣਾਂ ਦਾ, ਯਾਰਾਂ ਦੋਸਤਾਂ ਮਿੱਤਰਾਂ ਦਾ, ਸ਼ਹਿਰ ਨਿਵਾਸੀ ਸਾਥੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਇਹ ਚੌਵੀ ਜਨਵਰੀ, ਚੌਵੀ ਅਪ੍ਰੈਲ ਨੂੰ, ਚੌਵੀ ਮਾਰਚ ਮਾਰਚ ਨੂੰ ਇਹਨਾਂ ਨੇ ਇਸ਼ੂ ਕੀਤੇ, ਇੱਕ ਹਫ਼ਤਾ ਰਹਿ ਗਿਆ। ਇਸ ਕਰਕੇ ਜਿਹੜੇ ਦਾਖਲੇ ਆ ਉਹ ਜ਼ਮੀਨੀ ਪੱਧਰ ਤੇ ਸਕੂਲਾਂ ਦੇ ਵਿੱਚ ਨਹੀਂ ਹੋ ਰਹੇ।
ਸਭ ਨੂੰ ਪਤਾ ਹੈ ਵੀ ਅੱਜ ਦੇ ਜਿਹੜੇ ਧਰਨੇ ਦਾ ਮੇਨ ਉਦੇਸ਼ ਹੈ ਆਪਣੇ ਗਰੀਬ ਬੱਚਿਆਂ ਨੂੰ ਪੱਚੀ ਪਰਸੈਂਟ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਿੱਖਿਆ ਦਾ ਅਧਿਕਾਰ ਲੈਣ ਵਾਸਤੇ।
ਜਿਹੜੀ ਸਾਨੂੰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੀ ਸੂਚਨਾ ਮਿਲ ਰਹੀ ਆ ਕਿ ਪ੍ਰਾਈਵੇਟ ਸਕੂਲ ਦਾਖਲ ਨਹੀਂ ਕਰ ਰਹੇ, ਉਹ ਕਹਿ ਰਹੇ ਵੀ ਸਾਡੇ ਕੋਲ ਹਦਾਇਤਾਂ ਨਹੀਂ ਮਿਲੀਆਂ, ਤੇ ਜਿਹੜੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਆ ਉਹ ਮਦਦ ਨਹੀਂ ਕਰ ਰਹੇ ਬੱਚਿਆਂ ਦੀ, ਤੇ ਲੋਕਾਂ ਦੇ ਕੋਲ ਜਾਗਰੂਕ ਨਹੀਂ ਹੈਗੇ, ਲੋਕਾਂ ਕੋਲ ਜਾਣਕਾਰੀ ਨਹੀਂ ਹੈਗੀ, ਜਿਸ ਕਰਕੇ ਇਹ ਬਹੁਤ ਵੱਡਾ ਖਦਸ਼ਾ ਹੈ, ਬਹੁਤ ਵੱਡਾ ਡਰ ਹੈਗਾ
ਸੋ ਸਾਥੀਓ, ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇੱਕ ਇਹੋ ਜਿਹਾ ਇੱਕ ਧਰਨਾ ਆਪਣੇ ਲਾਇਆ ਸੀ, ਤੁਹਾਡੇ ਕਈ ਸਾਥੀਆਂ ਨੂੰ ਯਾਦ ਹੋਣਾ, ਬੜਾ ਵਧੀਆ ਭਰਵਾਂ ਇਕੱਠ ਕਰਿਆ ਸੀਗਾ। ਸੋ ਇਹ ਜਿਹੜੀਆਂ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਗਰੀਬ ਲੋਕਾਂ ਲਈ, ਆਮ ਲੋਕਾਂ ਲਈ ਕੋਈ ਕੰਮ ਨਹੀਂ ਕਰਦੀਆਂ, ਸਿਰਫ ਆਪਣੇ ਢਿੱਡ ਭਰਨ ਤੱਕ ਇਹਨਾਂ ਦਾ ਜਿਹੜਾ ਧਿਆਨ ਰਹਿੰਦਾ ਹੈ।
ਕਿ ਈਵਨ ਜਿਹੜੇ ਆ ਇਹ ਜਿਹੜੇ ਹਾਈ ਕੋਰਟ ਦੇ ਹੁਕਮ ਵੀ ਆ ਉਹ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੋ ਰਹੇ।
ਜਦੋਂ ਤੱਕ ਲੋਕ ਜਾਗਰੂਕ ਨਹੀਂ ਹੁੰਦੇ, ਆਪਣੀਆਂ ਮੰਗਾਂ ਮਨਵਾਉਂਦੇ ਨਹੀਂ, ਧਰਨੇ ਮੁਜ਼ਾਹਰੇ ਲਾਉਂਦੇ ਨਹੀਂ, ਸਾਡੇ ਲੋਕਾਂ ਨੂੰ ਉਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮਨਾਈਆਂ ਨਹੀਂ ਜਾਂਦੀਆਂ।
ਪਚੱਤਰ ਹਜ਼ਾਰ ਬੱਚੇ ਨੂੰ ਤੁਸੀਂ ਲਾ ਲਓ ਵੀ ਦਸ ਹਜ਼ਾਰ ਪ੍ਰਾਈਵੇਟ ਸਕੂਲ ਹੈ, ਦਸ ਹਜ਼ਾਰ ਪ੍ਰਾਈਵੇਟ ਸਕੂਲਾਂ ਨੇ ਇਹਨੂੰ ਲਾਗੂ ਕਰਨਾ ਹੈ, ਲੇਕਿਨ ਉਹ ਲਾਗੂ ਨਹੀਂ ਹੋ ਰਹੇ। ਇਹ ਇਹ ਧਰਨਾ ਇਸ ਕਰਕੇ ਅੱਜ ਲੱਗਾ ਹੈਗਾ ਕਿ ਵੀ ਲਾਗੂ ਕਿਉਂ ਨਹੀਂ ਹੋ ਰਿਹਾ, ਦਾਖਲੇ ਕਿਉਂ ਨਹੀਂ ਹੋ ਰਹੇ, ਸਰਕਾਰ ਹਰਕਤ ਦੇ ਵਿੱਚ ਕਿਉਂ ਨਹੀਂ ਆਈ।
ਸੋ ਬਸ ਇੰਨਾ ਹੀ ਕਹੂੰਗਾ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਧੰਨਵਾਦ ਕਰੂੰਗਾ ਔਰ ਅੱਗੇ ਤੋਂ ਵਿਸ਼ਵਾਸ ਦਿਵਾਉਣਾ ਸਮੂਹ ਜਥੇਬੰਦੀ ਸਾਥੀਆਂ
ਸਾਡਾ ਅਗਲਾ ਸੰਘਰਸ਼ ਇਹੀ ਹੋਏਗਾ, ਜੇ ਲਾਗੂ ਨਹੀਂ ਹੋਏਗਾ, ਜੇ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਨਹੀਂ ਕਰਨਗੇ, ਉਹਨੂੰ ਇੰਪਲੀਮੈਂਟ ਨਹੀਂ ਕਰਨਗੇ, ਸਾਡਾ ਅਗਲਾ ਸੰਘਰਸ਼ ਹਾਂਜੀ ਸਾਡਾ ਸਾਡਾ ਅਗਲਾ ਸੰਘਰਸ਼ ਤੇ ਇਹੀ ਹੋਏਗਾ ਕਿ ਹਾਈ ਕੋਰਟ ਦੇ ਵਿੱਚ ਅਸੀਂ ਜਾਵਾਂਗੇ ਆਪਣੀ ਲੜਾਈ ਲੈ ਕੇ, ਬਈ ਤੁਹਾਡੇ ਹੁਕਮਾਂ ਨੂੰ ਲਾਗੂ ਨਹੀਂ ਕੀਤਾ।
ਪੰਜਾਬ ਪੰਜਾਬ ਲੈਵਲ ਤੇ ਧਰਨੇ ਲਾਵਾਂਗੇ ਜੀ ਫਿਰ। ਪੰਜਾਬ ਲੈਵਲ ਤੇ ਧਰਨੇ
ਔਰ ਅੱਜ ਤੇ ਧੂਰੀ ਦੇ ਵਿੱਚ ਪਹਿਲਾ ਧਰਨਾ ਲੱਗਾ ਹੈਗਾ। ਅਸੀਂ ਇਸ ਧਰਨੇ ਨੂੰ, ਇਸ ਲੜਾਈ ਨੂੰ, ਸੰਘਰਸ਼ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
ਮੇਰਾ ਨਾਮ ਵਿੱਕੀ ਪਰੋਚਾ ਜੀ, ਧੂਰੀ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ। ਇਹ ਹੈ ਜੀ, ਪਿਛਲੇ ਦਿਨੀ ਉੱਨੀ ਫਰਵਰੀ ਨੂੰ ਮਾਨਯੋਗ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ ਸੀ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ ਦੋ ਹਜ਼ਾਰ ਨੌਂ, ਉਹ ਪੂਰੇ ਭਾਰਤ 'ਚ ਲਾਗੂ ਸੀ, ਪਰ ਬੜੀ ਬਦਨਸੀਬੀ ਹੈ ਪੰਜਾਬ ਦੇ ਵਿੱਚ ਪੰਦਰਾਂ ਸਾਲ ਬਾਅਦ ਲਾਗੂ ਹੋਇਆ, ਉਹ ਵੀ ਹਾਈ ਕੋਰਟ ਨੇ ਲਾਗੂ ਕੀਤਾ। ਸਰਕਾਰ ਨੇ ਵੀ ਇਸ ਫੈਸਲੇ ਨੂੰ ਲਾਗੂ ਕਰਤਾ, ਪਰ ਜਿਹੜੇ ਪੰਜਾਬ ਦੇ ਪ੍ਰਾਈਵੇਟ ਸਕੂਲ ਮਾਫੀਆ ਜੀ, ਉਹ ਇਸ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਉਹ ਗਰੀਬ ਬੱਚਿਆਂ ਦੀ ਜਿਹੜੀ ਐਡਮਿਸ਼ਨਾਂ ਨੇ ਉਹ ਕਰ ਨਹੀਂ ਰਹੇ ਪੱਚੀ ਪਰਸੈਂਟ ਹਰ ਇੱਕ ਸਕੂਲ ਦੇ ਵਿੱਚ। ਪ੍ਰਾਈਵੇਟ ਸਕੂਲ ਉਹ ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਅੱਜ ਸਾਨੂੰ ਮਹੀਨਾ ਹੋ ਗਿਆ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤੇ, ਡੀਓ ਸਾਹਿਬ ਨੂੰ ਵੀ ਦੇਤੇ, ਡੀਪੀਆਈ ਨੂੰ ਵੀ ਦੇ ਆਂਦੇ। ਜਦੋਂ ਸਾਡੇ ਜਥੇਬੰਦੀਆਂ ਦੀ ਨਹੀਂ ਸੁਣੀ ਗਈ, ਸਾਡੀ ਸਾਰੀ ਐਕਸ਼ਨ ਕਮੇਟੀ ਪੰਜਾਬ ਹੋ ਗਈ ਤੇ ਹੋਰ ਬਹੁਤ ਹਮਖਿਆਲੀ ਜਥੇਬੰਦੀਆਂ, ਐਸਸੀ ਬੀਸੀ ਜਨਰਲ ਭਾਈਚਾਰਾ ਵੀ ਸਾਡੇ ਨਾਲ ਸਾਰਾ ਖੜਿਆ, ਮਾਪੇ ਵੀ ਨੇ। ਜਦੋਂ ਨਹੀਂ ਸੁਣੀ ਗਈ, ਇਸ ਕਰਕੇ ਅਸੀਂ ਅੱਜ ਮਜਬੂਰੀ ਦੇ ਵਿੱਚ ਧੂਰੀ ਸੀਐਮ ਸਿਟੀ ਆ ਧਰਨਾ ਲਾਇਆ। ਅੱਜ ਅਸੀਂ ਉਰੇ ਜ਼ਿਲ੍ਹਾ ਪੱਧਰੀ ਇੱਕ ਧਰਨਾ ਲਾਇਆ। ਅਗਰ ਸਰਕਾਰ ਨੇ ਉਹ ਪ੍ਰਾਈਵੇਟ ਸਕੂਲਾਂ ਤੇ ਕਾਰਵਾਈ ਨਹੀਂ ਕੀਤੀ, ਜਿਹੜੇ ਬੱਚਿਆਂ ਦੀ ਐਡਮਿਸ਼ਨਾਂ ਨਹੀਂ ਕਰ ਰਹੇ, ਫਿਰ ਅਸੀਂ ਇਹਨੂੰ ਪੰਜਾਬ ਪੱਧਰੀ ਲੈ ਕੇ ਜਾਵਾਂਗੇ। ਉਹ ਇੱਕ ਕਾਗਜ਼ਾਂ ਦੇ ਵਿੱਚ ਹੈ ਜੀ, ਸੋਸ਼ਲ ਮੀਡੀਆ ਤੇ ਮਨਮਾਨੀ ਤਾਂ ਚੱਲ ਰਹੀ ਹੈ ਜੀ, ਇੱਕ ਵੀ ਬੱਚੇ ਦੀ ਐਡਮਿਸ਼ਨ ਨਹੀਂ ਹੋ ਰਹੀ। ਪ੍ਰਾਈਵੇਟ ਸਕੂਲਾਂ ਦੇ ਵਿੱਚ ਕਾਪੀਆਂ ਕਿਤਾਬਾਂ ਦੇ ਨਾਂ ਤੇ ਮਾਪਿਆਂ ਦਾ ਸ਼ੋਸ਼ਣ ਹੋ ਰਿਹਾ, ਯੂਨੀਫਾਰਮਾਂ ਦੇ ਨਾਂ ਤੇ ਸ਼ੋਸ਼ਣ ਹੋ ਰਿਹਾ। ਜਿਹੜੀਆਂ ਕਾਪੀਆਂ ਬੁੱਕਸ ਦੋ ਹਜ਼ਾਰ ਦੇ ਨੇ, ਉਹ ਦਸ ਦਸ ਹਜ਼ਾਰ ਦੀਆਂ ਮਾਪਿਆਂ ਨੂੰ ਮਿਲ ਰਹੀਆਂ ਨੇ। ਦੁਕਾਨਾਂ ਦੱਸੀਆਂ ਨੇ ਵੀ ਆਹ ਦੁਕਾਨ ਤੋਂ ਮਿਲਣਗੀਆਂ ਜੀ, ਸਰਕਾਰ ਤਾਂ ਉਹ ਤੇ ਗੌਰ ਨਹੀਂ ਕਰ ਰਹੀ ਜੀ। ਮਾਪਿਆਂ ਦੀ ਨਜਾਇਜ਼ ਲੁੱਟਮਾਰ ਹੋ ਰਹੀ ਹੈ। ਅਗਲਾ ਸੰਘਰਸ਼ ਹੈ, ਅਸੀਂ ਅੱਜ ਸਾਰੀ ਸਾਡੀ ਕਮੇਟੀ ਬੈਠੀ ਹੈ, ਅਸੀਂ ਦਸ ਦਿਨਾਂ ਦਾ ਟਾਈਮ ਦਵਾਂਗੇ, ਹਫਤੇ ਦਸ ਦਿਨ ਦਾ ਸਰਕਾਰ ਨੂੰ। ਅਗਰ ਨਾ ਹੋਇਆ, ਫਿਰ ਅਸੀਂ ਇਹੀ ਧਰਨੇ ਨੂੰ ਪੂਰੇ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ।
ਸਰ, ਮੰਗ ਪੱਤਰ ਜੋ ਦਿੱਤਾ ਗਿਆ ਉਹਦੇ ਬਾਰੇ ਜੋ ਕਾਰਵਾਈ ਹੈਗੀ ਅਸੀਂ ਦੇਖਦੇ ਹਾਂ, ਕਰਾਂਗੇ ਜੋ ਕਾਰਵਾਈ ਹੋਏਗੀ ਇਹਨਾਂ ਦੇ ਵਿਰੁੱਧ। ਉਹਨਾਂ ਦੇ ਲਈ ਇਨਕੁਆਇਰੀ ਬਿਠਾ ਦਿੱਤੀ ਗਈ ਹੈਗੀ ਆ, ਵੀਹ ਤਰੀਕ ਦਾ ਟਾਈਮ ਹੈਗਾ ਇਨਕੁਆਇਰੀ ਦਾ। ਉਸ ਤੋਂ ਬਾਅਦ ਜੋ ਰਿਪੋਰਟ ਹੋਏਗੀ ਅਸੀਂ ਹਾਇਰ ਅਥਾਰਟੀ ਨੂੰ ਭੇਜ ਦੇਵਾਂਗੇ ਜੋ ਰਿਪੋਰਟ
ਕਿਹਦੀ ਇਨਕੁਆਰੀ ਲੱਗੀ ਹੋਈ ਆ ਮੈਡਮ? ਕਿ
ਡੀਓ ਸੈਕੰਡਰੀ ਮੈਮ ਵੱਲੋਂ ਲਗਾਈ ਗਈ ਹੈਗੀ ਆ ਟੀਮ, ਤੇ ਉਹ ਇਸ ਵੇਲੇ ਮੈਨੂੰ ਲੱਗਦਾ ਸ਼ਾਇਦ ਸਕੂਲ ਦੇ ਵਿੱਚ ਹੀ ਬੈਠੀ ਹੈਗੀ ਆ, ਚੈਤਨਿਆ ਸਕੂਲ ਦੇ ਵਿੱਚ। ਤੇ ਉਹ ਜੋ
ਨਹੀਂ, ਇਨਕੁਆਰੀ ਦੇ ਉੱਤੇ ਕੌਣ ਲਾਇਆ ਗਿਆ ਜੀ? ਕਿਹਦੀ, ਡੀਓ ਮੈਡਮ ਨੇ ਕਰਨੀ ਹੈ ਜੀ?
ਅ, ਨਹੀਂ, ਡੀਓ ਮੈਮ ਨੇ, ਐਕਚੁਅਲੀ ਮੈਂ ਐਲੀਮੈਂਟਰੀ ਡੀਓ ਐਲੀਮੈਂਟਰੀ ਹੈਗੀ ਆ, ਡੀਓ ਸੈਕੰਡਰੀ ਮੈਡਮ ਤਰਵਿੰਦਰ ਕੌਰ ਜੀ ਨੇ ਲਗਾਈ ਹੈਗੀ ਆ ਟੀਮ ਜਿਹੜੀ ਹੈਗੀ ਆ, ਤੇ ਉਹ ਕਰ ਰਹੀ ਆ ਇਨਕੁਆਰੀ। ਵੀਹ ਤਰੀਕ ਤੱਕ ਦਾ ਟਾਈਮ ਹੈਗਾ, ਜੋ ਇਨਕੁਆਰੀ ਦੀ ਰਿਪੋਰਟ ਆਏਗੀ ਉਹ ਅਸੀਂ ਹਾਇਰ ਅਥਾਰਟੀ ਨੂੰ ਜੋ ਹੈ ਭੇਜ ਦੇਵਾਂਗੇ।
ਟੀਮ ਦੇ ਵਿੱਚ ਕੌਣ ਨੇ ਜੀ? ਟੀਮ ਅਸੀਂ ਇਹੀ ਪੁੱਛਣਾ।
ਸਰ, ਟੀਮ ਦੇ ਵਿੱਚ ਮੈਂ ਪੁੱਛ ਲੈਂਦੀ ਆ ਮੈਡਮ ਤੋਂ, ਹਨਾ।
ਹਾਂ, ਉਹ ਸਾਨੂੰ ਦੱਸੋ ਨਾ ਵੀ ਟੀਮ 'ਚ ਕਿਹੜੇ।
ਹਾਂ, ਵੈਸੇ ਤਾਂ ਬਲਾਕ ਨੋਡਲ ਆਫੀਸਰਸ ਲਗਾਏ ਹੋਏ ਨੇਗੇ।
ਜਿਹੜਾ ਮੈਡਮ ਐਡਮਿਸ਼ਨ ਦਾ ਪੱਚੀ ਪਰਸੈਂਟ ਕੋਟਾ ਜੀ, ਉਹਦੇ ਬਾਰੇ ਜਿਹੜਾ ਐਡਮਿਸ਼ਨ ਦਾ ਅ, ਮੰਗ ਹੈ ਜੀ।
ਹਾਂਜੀ ਹਾਂਜੀ ਸਰ, ਉਹ ਅਸੀਂ ਆਰਟੀਆਈ ਜੋ ਹੈਗਾ ਵਾ ਪੜ੍ਹ ਕੇ ਚੰਗੀ ਤਰ੍ਹਾਂ ਫਿਰ ਲਾਗੂ ਕਰਾਂਗੇ। ਜੋ ਹਾਈ ਕੋਰਟ ਦੇ ਜੋ ਆਰਡਰਸ ਹੋਣਗੇ ਉਹ ਲਾਗੂ ਹੋਣਗੇ।
ਇੱਕ ਮੈਡਮ, ਸਰਕਾਰੀ ਸਕੂਲਾਂ ਦੇ ਵਿੱਚ ਜਾਲੀ ਐਡਮਿਸ਼ਨਾਂ ਹੋ ਰਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਸਰ, ਜਾਲੀ ਐਡਮਿਸ਼ਨਸ ਤਾਂ ਨਹੀਂ ਕੋਈ ਵੀ ਹੋ ਰਹੀ ਹੈਗੀ। ਜੋ ਐਡਮਿਸ਼ਨਸ ਹੈਗੇ ਆ, ਬੱਚੇ ਹੈਗੇ ਨੇ ਸਕੂਲਾਂ ਦੇ ਵਿੱਚ।
ਮੈਮ, ਨਹੀਂ, ਇਹ ਇਹ ਮੁੱਦਾ ਕਾਫੀ ਉੱਠਿਆ ਸੀਗਾ ਜੀ।
ਸਾਡੇ ਕੋਲੇ ਜ਼ਿਲ੍ਹੇ 'ਚ ਛੇ ਸਕੂਲਾਂ ਦੀ ਲਿਸਟ ਆਈਆਂ ਨੇ ਜੀ।
ਇਹ ਆਪਣਾ ਇੱਕ ਟੀਚਰ ਨੇ ਪ੍ਰਮੋਸ਼ਨ ਲੈਣ ਦੇ ਚੱਕਰ ਦੇ ਵਿੱਚ ਚਾਲੀ ਬੱਚਿਆਂ ਦੀ ਘੱਟੋ ਘੱਟ ਜਾਲੀ ਐਡਮਿਸ਼ਨ ਕਰਵਾਈ ਸੀ।
ਸਾਡੇ ਕੋਲੇ ਛੇ ਸਕੂਲਾਂ ਦੀ ਲਿਸਟ ਆ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕੀ ਇਨਕੁਆਇਰੀ ਹੈ ਜੀ?
ਸਰ, ਉਹਨਾਂ ਦੀ ਇਨਕੁਆਰੀ ਜਿਹੜੀ ਹੈਗੀ ਆ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਉਹਨਾਂ ਦੀ ਇਨਕੁਆਰੀ ਤਾਂ ਅਸੀਂ ਕਰਵਾ ਚੁੱਕੇ ਹੈਗੇ ਆ।
ਅੱਛਾ ਜੀ, ਕੀ ਰਿਜ਼ਲਟ ਆਇਆ ਜੀ ਇਹਦਾ?
ਹਾਂਜੀ, ਰਿਜ਼ਲਟ ਸਰ ਜਿਹੜਾ ਹੈਗਾ ਉਹ ਕੋਈ ਦੋਸ਼ ਸਾਬਤ ਨਹੀਂ ਹੋਇਆ ਹੈਗਾ। ਹਾਂਜੀ, thank you ਜੀ।